ਮੰਗਾਉਣ ਲਈ ਸਾਨੂੰ ਉਹਦੇ ਕੋਲ ਲੱਖ ਰੁਪਏ ਦਾ ਮਾਲ ਲੈਣਾ ਪੈਂਦਾ, ਕੰਡੀਸ਼ਨ ਹੁੰਦੀ ਹੈ।
ਲਓ ਜੀ, ਰਿਦਮਾ ਕਲੈਕਸ਼ਨ, ਚਾਚੇ ਵਾਲੀ ਗਲੀ, ਮਾਡਲ ਟਾਊਨ, ਜੋ ਕਿ ਇਹ ਦੋ ਲੇਡੀਜ਼, ਇੱਕ ਪੀਲੇ ਸੂਟ ਵਾਲੀ ਤੇ ਇੱਕ ਆ ਨੀਲੇ ਦੁਪੱਟੇ ਵਾਲੀ।
ਤੇ ਉਹ ਲੱਖ ਰੁਪਏ ਦਾ ਮਾਲ ਲਿਆ ਕੇ ਹੁਣ ਟਾਈਮ ਪਿੱਛੇ ਸ਼ਾਰਟੇਜ ਹੈ।
ਇਹਨੇ ਕੀ ਕੀਤਾ ਕਿ ਦੁਕਾਨ 'ਚ ਰਸ਼ ਸੀ।
ਹੋਰ ਕੋਈ ਚੀਜ਼ ਭਾਜੀ?
ਇਹ ਜੋ ਲੇਡੀਜ਼ ਨੇ, ਇਹਨਾਂ ਲੇਡੀਜ਼ ਨੇ ਇੱਕ ਲੇਡੀਜ਼ ਦੇ ਪਰਸ ਵਿੱਚੋਂ ਪੈਂਤੀ ਹਜ਼ਾਰ ਰੁਪਇਆ ਕੱਢ ਲਿਆ, ਜੋ ਕਿ ਮੌਕੇ ਤੇ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਆ।
ਪੈਨ ਦੀ ਯਾਰ।
ਤੇ ਜੋ ਡਿਵੀਜ਼ਨ ਨੰਬਰ ਛੇ ਤੋਂ ਐਸਐਚਓ ਸਾਹਿਬ ਨੇ ਜੋ ਕਿ ਇੱਥੇ ਮੌਕੇ ਵਾਰਦਾਤ ਨੂੰ ਚੈੱਕ ਕਰਨ ਦੇ ਲਈ ਆਪਣੇ ਮੁਲਾਜ਼ਮਾਂ ਨੂੰ ਭੇਜ ਦਿੱਤਾ ਗਿਆ ਆ।
ਹਾਂ, ਮੈਰੂਨ ਦਿਖਾਏ ਚੱਲੋ ਸਾਰੇ।
ਔਰ ਇਹ ਲੇਡੀਜ਼ ਜੇ ਕਿਸੇ ਨੂੰ ਵੀ ਦੇਖਦੀਆਂ ਨੇ ਮਾਡਲ ਟਾਊਨ 'ਚ ਪੀਲਾ ਸੂਟ ਤੇ ਨੀਲਾ ਸੂਟ, ਜੇ ਕਿਤੇ ਬਾਜ਼ਾਰ 'ਚ ਵੀ ਜਾਂਦੇ ਨੇ ਤੇ ਪਲੀਜ਼ ਇਹਨਾਂ ਤੇ ਨਿਗਾਹ ਰੱਖੋ ਤੇ ਕੰਟੈਕਟ ਕੀਤਾ ਜਾਵੇ।
ਬੇਟਾ, ਬਾਤ ਕਾ ਜਵਾਬ ਦੋ। ਨਹੀਂ, ਹਾਂ, ਕੀ ਗੱਲ ਨਹੀਂ, ਘਬਰਾਣੀ ਕਿਉਂ ਤੂੰ? ਪਹਿਲਾਂ ਹਾਂਜੀ ਕਹਿ।
ਤੁਹਾਡੇ ਸਾਰਿਆਂ ਦੇ ਲਈ ਹੈ ਇਹ ਵੀਡੀਓ ਤੇ ਇਹਨੂੰ ਵੀਡੀਓ ਤੋਂ ਦੇਖੋ।
ਘਬਰਾ ਕੇ ਹਾਂਜੀ ਨਹੀਂ ਕਹਿਣਾ, ਜੇ ਨਹੀਂ ਆ ਤਾਂ ਨਹੀਂ।